ਸਾਡਾ ਐਕਸੀਡੈਂਟ ਵਾਲੀ ਜਗ੍ਹਾ ਦੇ ਬਿਲਕੁਲ ਕੋਲ ਹੀ ਘਰ ਆ।
ਕਿਸ ਤਰ੍ਹਾਂ ਐਕਸੀਡੈਂਟ, ਕੀ ਪਤਾ ਲੱਗਾ ਤੁਹਾਨੂੰ?
ਐਕਸੀਡੈਂਟ ਇਦਾਂ ਕਿ ਅਸੀਂ ਬੱਚੇ ਚੜਾਉਣ ਲਈ ਸਵੇਰੇ 8 ਵਜੇ ਦੇ ਕਰੀਬ ਸੜਕ ਤੇ ਖੜ੍ਹੇ ਹਾਂ।
ਚਲ ਆ ਜਾਓ, ਮੈਂ ਆ ਗਿਆ, ਆ ਗਿਆ। ਇੱਥੇ ਮੁੰਡਾ ਮਿਲ ਲੈਨੇ, ਗੱਡੀ ਲੈ ਕੇ ਆਵਾਂ
ਇੱਕਦਮ ਬਲਾਸਟ ਦੀ ਤਰ੍ਹਾਂ ਆਵਾਜ਼ ਹੋਈ ਅਤੇ ਅਸੀਂ ਦੇਖਿਆ ਗੱਡੀ ਜਿਹੜੀ ਆ ਦਰੱਖਤ ਦੇ ਨਾਲ ਟਕਰਾ ਕੇ, ਅਤੇ ਬਸ ਜਦੋਂ ਅਸੀਂ ਇਹਦੇ ਕੋਲ ਪਹੁੰਚੇ, ਇੱਕ ਬੰਦਾ ਬਾਰੀ ਖੋਲ੍ਹ ਕੇ ਬਾਹਰ ਨਿਕਲ ਰਿਹਾ ਸੀ।
ਹੈਂ? ਚਲੀਏ ਹਸਪਤਾਲ ਆਪਾਂ, ਉਹਦੇ ਬਿਆਨ ਲੈਂਦੇ ਮੁੰਡੇ ਦਾ ਤੇ ਕਾਰਵਾਈ ਕਰਾਂਗੇ।
ਉਹਨੂੰ ਅਸੀਂ ਆ ਕੇ ਫਿਰ ਫਸਟ ਏਡ ਦਿੱਤੀ, ਬਾਹਰ ਕੱਢਿਆ, ਐਂਬੂਲੈਂਸ ਨੂੰ ਬੁਲਾਇਆ, ਉਹਨੂੰ ਪਹੁੰਚਾਇਆ, ਪਰ ਜਿਹੜਾ ਦੂਜਾ ਸੀ ਉਹ ਜ਼ਿਆਦਾ ਇੰਜਰਡ ਸੀ।
ਉਹ ਕਿੱਥੇ ਪਿਆ?
ਇੱਕ ਡੈਡ ਹੋ ਗਿਆ।
ਇੱਕ ਮੌਕੇ 'ਤੇ ਡੈੱਡ ਹੋ ਗਿਆ ਜੀ।
ਇਹ ਖਰੜ ਤੋਂ ਆ ਰਹੇ ਸੀ ਤੇ ਬਟਾਲੇ ਮਿਲਣ ਆਏ ਸੀ ਕਿਸੇ ਨੂੰ, ਸੰਜੀਵ ਕੁਮਾਰ ਨੂੰ। ਤੇ ਇਹਨਾਂ ਦਾ ਰਾਤ ਆਏ ਆ ਤੇ ਜਦੋਂ ਆਂਦੇ ਵਾਪਸ ਆਂਦੇ ਨੀਂਦਰੇ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਆਣ ਕੇ ਦਰਖਤ ਨਾਲ ਵੱਜ ਗਿਆ। ਇੱਕ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੈ, ਹਸਪਤਾਲ ਆ, ਉਹਦੇ ਬਿਆਨ ਲੈਣ ਲੱਗੇ।
ਸਰ, ਪਤਾ ਲੱਗਾ ਕਿ ਕਿੰਨੀ ਕੁ ਉਮਰ ਹੈ ਤੇ ਜਿਹਦੀ ਡੈਥ?
ਉਮਰ ਕੋਈ 20 25 26 ਦੇ ਕਰੀਬ ਹੈ, 30 ਤੋਂ ਥੱਲੇ ਤੋਂ।
ਜਿਹੜਾ ਇੰਜਰਡ ਹੈ ਉਹ ਕਿੱਥੇ ਹੈ?
ਇੰਜਰਡ ਸਰਕਾਰੀ ਹਸਪਤਾਲ ਹੈ।
ਉਹ ਠੀਕ ਹੈ ਬਿਲਕੁਲ?
ਹਾਂ, ਉਹ ਠੀਕ ਹੈ। ਤੇ ਇਹ ਖਰੜ ਤੋਂ ਆਏ ਸੀ ਇੱਥੇ ਬਟਾਲੇ ਮਿਲਣ, ਤਹਿਸੀਲ 'ਚ ਮੁੰਡਾ ਸੰਜੀਵ ਕੁਮਾਰ ਲੱਗਾ, ਉਹਨੂੰ ਮਿਲਣ ਆਏ ਸੀ ਰਾਜਪੁਰੇ ਤੋਂ। ਤੇ ਆਰਸੀ ਦੇ ਇਹਨਾਂ ਦਾ ਨਾਂ ਸੰਜੀਵ ਕੁਮਾਰ ਵਰਮਾ ਤੇ ਸਨ ਆਫ ਸਤਲਾਲ ਵਰਮਾ, ਜੱਟਾਂ ਸਟਰੀਟ, ਰਾਜਪੁਰਾ, ਪਟਿਆਲਾ।
ਗੱਡੀ ਨੰਬਰ
ਤੇ ਗੱਡੀ ਨੰਬਰ PB 011 BK 3811। ਜਿਹੜਾ ਇੰਜਰਡ ਹੋਇਆ ਉਹਦੇ ਕੋਲ ਪਤਾ ਲੱਗੇਗਾ, ਐਡਰੈਸ ਪੂਰੇ ਤੇ ਕਲੀਅਰ ਹੋਏਗਾ। ਠੀਕ ਹੈ।
ਸਰ, ਗੱਡੀ ਕਿਹੜੀ ਹੈ, ਸਵਿਫਟ ਕਿਹੜੀ ਹੈ?
ਗੱਡੀ ਸਵਿਫਟ ਹੈ ਜੀ, ਸਵਿਫਟ ਗੱਡੀ ਹੈ।
ਸ਼ਿਫਟ।
ਸਾਡਾ ਐਕਸੀਡੈਂਟ ਵਾਲੀ ਜਗ੍ਹਾ ਦੇ ਬਿਲਕੁਲ ਕੋਲ ਹੀ ਘਰ ਆ।
ਕਿਸ ਤਰ੍ਹਾਂ ਐਕਸੀਡੈਂਟ, ਕੀ ਪਤਾ ਲੱਗਾ ਤੁਹਾਨੂੰ?
ਐਕਸੀਡੈਂਟ ਇਦਾਂ ਕਿ ਅਸੀਂ ਬੱਚੇ ਚੜਾਉਣ ਲਈ ਸਵੇਰੇ 8 ਵਜੇ ਦੇ ਕਰੀਬ ਸੜਕ ਤੇ ਖੜ੍ਹੇ ਹਾਂ।
ਚਲ ਆ ਜਾਓ, ਮੈਂ ਆ ਗਿਆ, ਆ ਗਿਆ। ਇੱਥੇ ਮੁੰਡਾ ਮਿਲ ਲੈਨੇ, ਗੱਡੀ ਲੈ ਕੇ ਆਵਾਂ
ਇੱਕਦਮ ਬਲਾਸਟ ਦੀ ਤਰ੍ਹਾਂ ਆਵਾਜ਼ ਹੋਈ ਅਤੇ ਅਸੀਂ ਦੇਖਿਆ ਗੱਡੀ ਜਿਹੜੀ ਆ ਦਰੱਖਤ ਦੇ ਨਾਲ ਟਕਰਾ ਕੇ, ਅਤੇ ਬਸ ਜਦੋਂ ਅਸੀਂ ਇਹਦੇ ਕੋਲ ਪਹੁੰਚੇ, ਇੱਕ ਬੰਦਾ ਬਾਰੀ ਖੋਲ੍ਹ ਕੇ ਬਾਹਰ ਨਿਕਲ ਰਿਹਾ ਸੀ।
ਹੈਂ? ਚਲੀਏ ਹਸਪਤਾਲ ਆਪਾਂ, ਉਹਦੇ ਬਿਆਨ ਲੈਂਦੇ ਮੁੰਡੇ ਦਾ ਤੇ ਕਾਰਵਾਈ ਕਰਾਂਗੇ।
ਉਹਨੂੰ ਅਸੀਂ ਆ ਕੇ ਫਿਰ ਫਸਟ ਏਡ ਦਿੱਤੀ, ਬਾਹਰ ਕੱਢਿਆ, ਐਂਬੂਲੈਂਸ ਨੂੰ ਬੁਲਾਇਆ, ਉਹਨੂੰ ਪਹੁੰਚਾਇਆ, ਪਰ ਜਿਹੜਾ ਦੂਜਾ ਸੀ ਉਹ ਜ਼ਿਆਦਾ ਇੰਜਰਡ ਸੀ।
ਉਹ ਕਿੱਥੇ ਪਿਆ?
ਇੱਕ ਡੈਡ ਹੋ ਗਿਆ।
ਇੱਕ ਮੌਕੇ 'ਤੇ ਡੈੱਡ ਹੋ ਗਿਆ ਜੀ।
ਇਹ ਖਰੜ ਤੋਂ ਆ ਰਹੇ ਸੀ ਤੇ ਬਟਾਲੇ ਮਿਲਣ ਆਏ ਸੀ ਕਿਸੇ ਨੂੰ, ਸੰਜੀਵ ਕੁਮਾਰ ਨੂੰ। ਤੇ ਇਹਨਾਂ ਦਾ ਰਾਤ ਆਏ ਆ ਤੇ ਜਦੋਂ ਆਂਦੇ ਵਾਪਸ ਆਂਦੇ ਨੀਂਦਰੇ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਆਣ ਕੇ ਦਰਖਤ ਨਾਲ ਵੱਜ ਗਿਆ। ਇੱਕ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੈ, ਹਸਪਤਾਲ ਆ, ਉਹਦੇ ਬਿਆਨ ਲੈਣ ਲੱਗੇ।
ਸਰ, ਪਤਾ ਲੱਗਾ ਕਿ ਕਿੰਨੀ ਕੁ ਉਮਰ ਹੈ ਤੇ ਜਿਹਦੀ ਡੈਥ?
ਉਮਰ ਕੋਈ 20 25 26 ਦੇ ਕਰੀਬ ਹੈ, 30 ਤੋਂ ਥੱਲੇ ਤੋਂ।
ਜਿਹੜਾ ਇੰਜਰਡ ਹੈ ਉਹ ਕਿੱਥੇ ਹੈ?
ਇੰਜਰਡ ਸਰਕਾਰੀ ਹਸਪਤਾਲ ਹੈ।
ਉਹ ਠੀਕ ਹੈ ਬਿਲਕੁਲ?
ਹਾਂ, ਉਹ ਠੀਕ ਹੈ। ਤੇ ਇਹ ਖਰੜ ਤੋਂ ਆਏ ਸੀ ਇੱਥੇ ਬਟਾਲੇ ਮਿਲਣ, ਤਹਿਸੀਲ 'ਚ ਮੁੰਡਾ ਸੰਜੀਵ ਕੁਮਾਰ ਲੱਗਾ, ਉਹਨੂੰ ਮਿਲਣ ਆਏ ਸੀ ਰਾਜਪੁਰੇ ਤੋਂ। ਤੇ ਆਰਸੀ ਦੇ ਇਹਨਾਂ ਦਾ ਨਾਂ ਸੰਜੀਵ ਕੁਮਾਰ ਵਰਮਾ ਤੇ ਸਨ ਆਫ ਸਤਲਾਲ ਵਰਮਾ, ਜੱਟਾਂ ਸਟਰੀਟ, ਰਾਜਪੁਰਾ, ਪਟਿਆਲਾ।
ਗੱਡੀ ਨੰਬਰ
ਤੇ ਗੱਡੀ ਨੰਬਰ PB 011 BK 3811। ਜਿਹੜਾ ਇੰਜਰਡ ਹੋਇਆ ਉਹਦੇ ਕੋਲ ਪਤਾ ਲੱਗੇਗਾ, ਐਡਰੈਸ ਪੂਰੇ ਤੇ ਕਲੀਅਰ ਹੋਏਗਾ। ਠੀਕ ਹੈ।
ਸਰ, ਗੱਡੀ ਕਿਹੜੀ ਹੈ, ਸਵਿਫਟ ਕਿਹੜੀ ਹੈ?
ਗੱਡੀ ਸਵਿਫਟ ਹੈ ਜੀ, ਸਵਿਫਟ ਗੱਡੀ ਹੈ।
ਸ਼ਿਫਟ।